ਇੱਕ ਬੰਦੇ ਦੀ ਨਾ ਘਰ ਵਾਲੀ ਉਹਦੇ ਨਾਲ ਬੜਾ ਹੀ ਲੜਿਆ ਕਰੇ, ਗੱਲ ਗੱਲ 'ਤੇ ਨਾ ਲੜਾਈ ਕਰਦੀ ਰਹੇ, ਉੱਚੀ ਬੋਲੇ। ਬੰਦਾ ਵਿਚਾਰਾ ਚੁੱਪ ਕਰ ਜਾਵੇ, ਚੱਲ ਜਿਵੇਂ ਦਿਨ ਟੱਪਦੇ ਟਪਾਈ ਜਾਓ। ਪਰ ਇੱਕ ਦਿਨ ਉਹਨੇ ਹੌਸਲਾ ਕਰਕੇ ਉਹਨੂੰ ਪੁੱਛ ਹੀ ਲਿਆ ਕਿ ਭਗਵਾਨੇ, ਤੂੰ ਇੰਨਾ ਲੜਦੀ ਹੈ, ਤੈਨੂੰ ਕੀ ਮਿਲਦਾ? ਉਹ ਵੀ ਕਹਿਣ ਲੱਗੀ, ਕਹਿੰਦੀ ਜੀ ਗੱਲ ਇਹ ਹੈ, ਮੈਂ ਤਾਂ ਸਿਰਫ ਨਾ ਆਪਣਾ ਪਤਨੀ ਧਰਮ ਨਿਭਾਉਂਦੀ ਹਾਂ। ਕਹਿੰਦੇ ਪਤਨੀ ਧਰਮ ਕਾਹਦਾ ਹੈ ਵੀ ਲੜਾਈ ਕਰਨ ਦਾ? ਕਹੇ ਜੇ ਮੈਂ ਤੁਹਾਡੇ ਨਾਲ ਮਿੱਠਾ ਬੋਲਦੀ ਰਹਾਂ ਤਾਂ ਤੁਹਾਨੂੰ ਸ਼ੂਗਰ ਨਾ ਹੋ ਜਾਏ, ਇਸ ਕਰਕੇ ਨਾ ਮੈਂ ਤੁਹਾਡੇ ਨਾਲ ਲੜਦੀ ਹਾਂ। ਜਿਹੜੀ ਪਤਨੀ ਜਿੰਨਾ ਬੰਦੇ ਨਾਲ ਲੜਦੀ ਹੈ, ਉਹ ਉਹਦੇ ਨਾਲ ਪਿਆਰ ਵੀ ਉਨਾ ਕਰਦੀ ਹੈ।